ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਕੱਲਾ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਤੋਂ ਮੀਤ ਪ੍ਰਧਾਨ ਪੰਜਾਬ। ਸੋ ਸਾਥੀਓ, ਇਹ ਜੋ ਘਟਨਾ ਵਾਪਰੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਬੜੀ ਮੰਦਭਾਗੀ ਘਟਨਾ। ਸੋ ਇਹ ਮੇਰੇ ਪਰਿਵਾਰ ਨਾਲ, ਮੇਰੇ ਨਾਲ ਹੀ ਨਹੀਂ, ਇਹ ਪੂਰੇ ਜ਼ਿਲ੍ਹੇ ਦੇ ਨਾਲ ਹੋਈ ਹੈ। ਜ਼ਿਲ੍ਹੇ ਵਾਸਤੇ ਬੜੀ ਸ਼ਰਮਨਾਕ ਘਟਨਾ। ਸੋ ਮੈਂ ਦੱਸਣਾ ਚਾਹੁੰਦਾ ਕਿ ਇਹ ਜੋ ਛੋਟੀਆਂ ਬੱਚੀਆਂ ਦੇ ਨਾਲ ਮੰਦਭਾਗੀਆਂ ਘਟਨਾ ਹੁੰਦੀਆਂ, ਇਹ ਲਗਾਤਾਰ ਇਹ ਸਾਡੇ ਨਾਲ ਹੀ ਨਹੀਂ, ਮੈਂ ਇੱਕ ਦੱਸਣਾ ਚਾਹੁੰਦਾ ਕਿ ਕੱਲੇ ਪਿੰਡ ਦੇ ਵਿੱਚ ਵੀ ਜਿਹੜੀ ਆ ਇਹ ਵਾਰਦਾਤ ਹੋ ਚੱਲੀ ਸੀਗੀ, ਲੇਕਿਨ ਲੜਕੀ ਨੂੰ ਬਚਾ ਲਿਆ ਗਿਆ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਬੱਚੀ ਜਿਹੜੀ ਆ ਮੁੜ ਕੇ ਆਹ ਜਿਹੜਾ ਸ਼ਿਕਾਰ ਹੋਈ ਸਾਡੀ ਕੁੜੀ ਇਸੇ ਤਰ੍ਹਾਂ ਹੋਏਗੀ। ਸੋ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ, ਜਥੇਬੰਦੀਆਂ ਨੂੰ ਔਰ ਜਿਹੜੇ ਸਮਾਜ ਸੇਵੀ ਨੇ, ਸੋ ਸਾਥੀਓ, ਇਹਨਾਂ ਦੇ ਨਾਲ ਵੱਧ ਤੋਂ ਵੱਧ ਜਿਹੜਾ ਆਪਾਂ ਸਾਥ ਦੇਣਾ, ਕਿਉਂਕਿ ਲੜਕੀ ਨੇ ਸਿਰਫ ਇੱਕ ਰੇਪ ਦੇ ਕਾਰਨ ਹੀ ਜਿਹੜੀ ਘਟਨਾ ਜਿਹੜੀ ਆ ਵਾਪਰੀ ਆ ਉਹ ਨਹੀਂ ਹੋਈ। ਰੇਪ ਤੋਂ ਬਾਅਦ ਜਿਹੜਾ ਉਹਦੇ ਨਾਲ ਲਗਾਤਾਰ ਸਕੂਲ ਦੇ ਵਿੱਚ ਉਸ ਨੂੰ ਦਾਖਲਾ ਨਹੀਂ ਦਿੱਤਾ ਗਿਆ। ਉਹਦੀ ਜਿਹੜੀ ਮੈਡਮ ਆ ਉਹਦੇ ਵੱਲੋਂ, ਅਧਿਆਪਕ ਵੱਲੋਂ ਜਿਹੜਾ ਲਗਾਤਾਰ ਉਹਦੇ ਨਾਲ ਬਦਸਲੂਕੀ ਕੀਤੀ ਗਈ ਕਿ ਤੂੰ ਜਿਹੜਾ ਆ ਤੇਰੇ ਕਾਰਨ ਸਕੂਲ ਦੇ ਵਿੱਚ ਪੁਲਿਸ ਆਈ ਆ, ਤੂੰ ਰੇਪ ਦੀ ਇੱਕ ਪੀੜਤ ਆ, ਇਸ ਕਰਕੇ ਤੈਨੂੰ ਇਸ ਸਕੂਲ ਦੇ ਵਿੱਚ ਦਾਖਲਾ ਨਹੀਂ ਦਿੱਤਾ ਜਾਣਾ। ਸੋ ਮੈਂ ਦੱਸਣਾ ਚਾਹੁੰਦਾ ਕਿ ਇਹ ਕਿਸੇ ਨੂੰ ਅਧਿਕਾਰ ਨਹੀਂ ਆ। ਮੇਰੇ ਨੈਸ਼ਨਲ ਜਿਹੜੇ ਐਸਸੀ ਕਮਿਸ਼ਨ ਨੇ ਔਰ ਪੰਜਾਬ ਦੇ ਜਿਹੜੇ ਐਸਸੀ ਕਮਿਸ਼ਨ ਆ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਕੇਸ ਦੇ ਵਿੱਚ ਇਨਵੋਲਵ ਹੋ, ਕਿਉਂਕਿ ਸਾਰੇ ਜਿਹੜੇ ਆ ਉੱਚ ਅਧਿਕਾਰੀ ਬੈਠੇ ਆ ਨਾ, ਇਹ ਸਾਰੇ ਵੱਡਿਆਂ ਘਰਾਂ ਦੇ ਆ ਔਰ ਇਹ ਜਿਹੜੇ ਆ ਗਰੀਬਾਂ ਦਾ ਹਾਲਾਤ ਕਦੀ ਨਹੀਂ ਸਮਝ ਸਕਦੇ। ਮੈਨੂੰ ਲਗਾਤਾਰ ਦਸ ਸਾਲ ਹੋ ਗਏ ਸਮਾਜ ਦੇ ਵਿੱਚ ਸੇਵਾ ਕਰਦਿਆਂ, ਅੱਜ ਤੱਕ ਜਦੋਂ ਵੀ ਇਨਸਾਫ ਲਿਆ ਅਸੀਂ ਸੜਕਾਂ ਤੇ ਬਹਿ ਕੇ ਲਿਆ, ਜਿਹੜੀ ਮਰਜ਼ੀ ਸਰਕਾਰ ਆ ਜੇ। ਅੱਜ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ ਨਾ, ਮੈਨੂੰ ਇਹ ਜਿਹੜੇ ਪਰਚੇ ਕੀਤੇ ਮੈਂ ਉਹਨਾਂ ਦੀ ਡਿਟੇਲ ਲੈ ਕੇ ਦੱਸ ਦੂੰਗਾ ਕਿ ਕਿੰਨੇ ਜਿਹੜੇ ਐਸੀਆਂ ਤੇ ਕੀਤੇ ਗਏ ਤੇ ਕਿੰਨੇ ਜਰਨਲ ਤੇ ਕੀਤੇ ਗਏ ਆ। ਪਿੰਡ ਕੱਲੇ ਦੇ ਵਿੱਚ ਜਿਹੜੇ ਆ ਐਸਸੀ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਪਰਚੇ ਹੋਏ, ਜਦੋਂ ਵੱਡੇ ਲੈਵਲ ਤੇ ਹੋਣ ਲੱਗੇ ਤੇ ਉੱਥੇ ਆ ਕੇ ਜਿਹੜਾ ਜਿਹੜੀ ਸਰਕਾਰ ਦੀ ਜਿਹੜੇ ਨੁਮਾਇੰਦੇ ਆ ਜਾਂ ਕੁਛ ਵੀ ਆ ਤੇ ਸਹੁੰ ਚੁਕਾਉਣ ਲੱਗ ਪੈਂਦੇ ਆ ਵੀ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹਨਾਂ ਨੂੰ ਅਸੀਂ ਸਹੁੰ ਚੁਕਾਉਣੀ ਆ।
ਨਹੀਂ, ਜਿਹੜਾ ਰੇਪ ਹੋਇਆ, ਰੇਪ ਬਾਰੇ ਕੀ ਕਹਿਣਾ ਤੁਹਾਡਾ ਬੱਚੀ ਦਾ?
ਰੇਪ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਲੜਕੀ ਜਿਹੜੀ ਸੀ ਬਹੁਤ ਛੋਟੀ ਸੀਗੀ ਔਰ ਦਿਮਾਗ ਦੇ ਉੱਤੇ ਜਿਹੜਾ ਗੱਲ ਉਹਦੇ ਲੱਗ ਗਈ ਕਿ ਮੈਨੂੰ ਜਿਹੜਾ ਸਕੂਲ ਦੇ ਵਿੱਚ ਵੀ ਜਾਣ ਤੋਂ ਮਨਾ ਕਰ ਦਿੱਤਾ ਗਿਆ ਔਰ ਪਹਿਲਾਂ ਮੇਰੇ ਨਾਲ ਜਿਹੜਾ ਮੈਂ ਲਿਫਟ ਮੰਗੀ ਸੀਗੀ, ਲਿਫਟ ਦੇ ਕਾਰਨ ਜਿਹੜਾ ਮੇਰੇ ਨਾਲ ਇੱਕ ਰੇਪ ਹੋ ਗਿਆ।
ਹਾਂ।
ਕਰੋ ਕਿਸੇ ਛੋਟਾ ਬੱਚਾ ਕਿਸੇ ਦਾ ਵੀ ਯਾਰ ਰੁੱਸ ਜਾਂਦਾ ਘਰ ਦੇ ਵਿੱਚ।
ਇਹ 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 ਜਦੋਂ ਰੇਪ ਹੁੰਦਾ ਵਾ, ਰੇਪ ਤੋਂ ਬਾਅਦ ਤੁਸੀਂ ਕਿਸੇ ਪ੍ਰਸ਼ਾ- ਅਧਿਕਾਰੀ ਦੇ ਟੱਚ ਚ ਆਉਂਦੇ ਹੋ?
ਅਸੀਂ ਮਾਨਯੋਗ ਜ਼ਿਲ੍ਹਾ ਜਿਹੜਾ ਜ਼ਿਲ੍ਹੇ ਦਾ ਇੰਚਾਰਜ ਆ ਡੀਸੀ ਡਿਪਟੀ ਕਮਿਸ਼ਨਰ ਤਰਨਤਾਰਨ, ਉਹਦੇ ਟੱਚ ਦੇ ਵਿੱਚ ਉਸ ਨੂੰ ਇੱਕ ਲਿਖਤੀ ਕੰਪਲੇਂਟ ਦਿੱਤੀ ਸੀਗੀ।
ਜੀ, ਹਾਂ।
ਅਗਰ ਡੀਸੀ ਚਾਹੁੰਦਾ ਜ਼ਿਲ੍ਹਾ ਤਰਨਤਾਰਨ ਦਾ ਤੇ ਲੜਕੀ ਅੱਜ ਜਿੰਦਾ ਹੋਣੀ ਸੀ, ਕਿ ਕਿਉਂਕਿ ਉਹਨੇ ਲੜਕੀ ਦੇ ਉੱਤੇ ਜਿਹੜਾ ਅਤਿਆਚਾਰ ਹੋਇਆ ਉੱਤੇ ਧਿਆਨ ਨਹੀਂ ਦਿੱਤਾ।
ਹਾਂ। ਜੀ।
ਜਿਹੜੇ ਅਧਿਕਾਰੀ ਉਹਨਾਂ ਅ, ਇੱਥੋਂ ਦੇ ਜਿਹੜੇ ਤਰਨ ਤਾਰਨ ਦੇ ਆ ਹਸਪੀਟਲ ਦੇ ਜਿਹੜੇ ਮੇਨ ਅਧਿਕਾਰੀ, ਉਹ ਨਹੀਂ ਸਾਨੂੰ ਮਿਲੇ। ਸਿਰਫ ਜਿਹੜੇ ਆ ਕੰਮ ਸਿੱਖਦੇ ਆ, ਉਹ ਜਿਹੜੇ ਐਂਬੂਲੈਂਸ ਦੇ ਵਿੱਚ ਨਾਲ ਜਾਂਦੇ ਆ ਜਦੋਂ ਲੜਕੀ ਦਵਾਈ ਪੀ ਲੈਂਦੀ ਆ। ਉਸ ਤੋਂ ਬਾਅਦ ਜਿਹੜਾ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਜਾਣਾ ਕਿੱਥੇ ਨਹੀਂ। ਉਹ ਵੀ ਬੰਦੇ ਜਿਹੜੇ ਆ, ਕਿਉਂਕਿ ਸਾਨੂੰ ਤੇ ਸਾਡਾ ਦਿਮਾਗ ਇਹ ਗੱਲ ਦੇ ਉੱਤੇ ਜਿਹੜਾ ਪਰੇਸ਼ਾਨ ਹੋ ਗਿਆ। ਜਿਹੜੇ ਅਧਿਕਾਰੀ ਸਮਾਜ ਦੀ ਸੇਵਾ ਕਰਦੇ ਆ ਨਾ, ਉਹ ਕਦੀ ਇਹ ਨਹੀਂ ਸੋਚਦੇ ਵੀ ਅਸੀਂ ਕਿਤੇ ਜਾਣਾ ਕਿ ਨਹੀਂ ਜਾਣਾ। ਮੈਂ ਕਰਕੇ ਆ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਹਮੇਸ਼ਾ ਲੋਕਾਂ ਦੇ ਨਾਲ ਤੁਰੇ ਹਾਂ।
ਇਹ ਕਿੱਥੋਂ ਦੀ ਘਟਨਾ ਹੈ?
ਇਹ ਜ਼ਿਲ੍ਹਾ ਤਰਨਤਾਰਨ ਰੋਈ ਕੰਡਾ।
ਅੱਛਾ ਜੀ।
ਠੀਕ ਹੈ ਜੀ, ਜ਼ਿਲ੍ਹਾ ਤਰਨਤਾਰਨ ਦਾ ਕਾਜੀਕੋਟ ਰੋਈ ਕੰਡਾ ਆ। ਇਸ ਵਕਤ ਮੈਂ ਪਰਿਵਾਰ ਦੇ ਜਿਹੜਾ ਵਿੱਚ ਆਇਆ, ਕਿਉਂਕਿ ਮੇਰਾ ਆਪਣਾ ਪਰਿਵਾਰ ਸੀਗਾ। ਮੈਨੂੰ ਇਹ ਨਹੀਂ ਹੈ ਕਿ ਆਪਣਾ ਪਰਿਵਾਰ ਤੇ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ, ਕਿਉਂਕਿ ਸੰਘਰਸ਼ ਕਰਨ ਦੀ ਜਿਹੜਾ ਮੈਨੂੰ ਲਗਾਤਾਰ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਤੋਂ ਸਿੱਖਿਆ ਮਿਲੀ ਆ ਔਰ ਮੈਂ ਕਰਦਾ ਆ। ਮੈਂ ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਜਿਹੜੀ ਆ ਅਪੀਲ ਕਰਦਾ ਕਿ ਸਾਨੂੰ ਇੱਥੋਂ ਤੱਕ ਆਉਣ ਲਈ ਮਜਬੂਰ ਨਾ ਕੀਤਾ ਜਾਵੇ। ਸਰਕਾਰ ਨੂੰ ਅਪੀਲ ਕਰਦਾ ਇਸ ਜਿਹੜਾ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਉਹ ਜਿਹੜੀ ਅਧਿਆਪਕਾ, ਕਿਉਂਕਿ ਜਿਹੜਾ ਬੰਦੇ ਨੇ ਰੇਪ ਕੀਤਾ ਉਹ ਤੇ ਪਹਿਲਾਂ ਹੀ ਜਿਹੜਾ ਪ੍ਰਸ਼ਾਸਨ ਨੇ ਹੁਣ ਜਿਹੜਾ ਕਾਬੂ ਕਰ ਲਿਆ, ਕਿਉਂਕਿ ਉਹ ਵੀ ਜ਼ੋਰ ਦੇ ਕੇ ਨਾਲ ਜਿਹੜਾ ਸੰਤਾਂ ਮਹਾਂਪੁਰਸ਼ਾਂ ਨੂੰ ਖੜ ਕੇ ਫੇਰ ਪਰਚਾ ਕਰਾਇਆ, ਪਰਚਾ ਵੀ ਨਹੀਂ ਕੱਟਦੇ। ਚਲੋ ਪਰਚਾ ਦੇ ਕੇ ਜਿਹੜਾ ਬੰਦਾ ਅੰਦਰ ਚਲਾ ਗਿਆ, ਪਰ ਉਸ ਤੋਂ ਬਾਅਦ ਜਿਹੜੀ ਘਟਨਾ ਹੁੰਦੀ ਆ ਆ ਲੜਕੀ ਨਾਲ, ਉਹ ਇਹ ਹੁੰਦੀ ਆ ਕਿ ਜੋ ਸਕੂਲ ਦੇ ਵਿੱਚ ਹੁੰਦਾ ਲਗਾਤਾਰ, ਉਹਦੇ ਕਾਰਨ ਕੁੜੀ ਜਿਹੜੀ ਆ ਡਿਪਰੈਸ਼ਨ ਦੇ ਵਿੱਚ ਰਹਿੰਦੀ ਆ, ਕਿਉਂਕਿ ਉਹਨੂੰ ਸਕੂਲ ਦੇ ਵਿੱਚ ਦਾਖਲਾ ਨਹੀਂ ਮਿਲਿਆ, ਸਾਰਿਆਂ ਨੂੰ ਛੁੱਟੀਆਂ ਮਿਲ ਗਈਆਂ, ਕੰਮ ਮਿਲ ਗਿਆ, ਬੜੀ ਪਰੇਸ਼ਾਨੀ ਹੁੰਦੀ ਇਸ ਚੀਜ਼ ਦੀ। ਸੋ
ਜੇ ਨਹੀਂ ਇਨਸਾਫ ਮਿਲਦਾ ਤੇ ਕੀ ਤੁਹਾਡਾ ਸਟੈਪ ਰਹੇਗਾ ਅਗਲਾ?
ਸਟੈਪ ਸਾਡਾ ਅਗਲਾ ਹੈ ਜੀ, ਮੈਂ ਮੈਨੇਜਮੈਂਟ ਬੋਰਡ ਦੇ ਵਿੱਚ ਜਿੰਨੇ ਵੀ ਸਾਡੇ ਅਧਿਕਾਰੀ ਆ, ਅਸੀਂ ਇੱਕ ਕੱਲ ਨੂੰ ਬੇਟੀ ਦਾ ਭੋਗ ਆ, ਮੈਨੇਜਮੈਂਟ ਬੋਰਡ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਔਰ ਸਾਡੇ ਕੌਮੀ ਚੇਅਰਮੈਨ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਮੈਡਮ ਹਰਵਿੰਦਰ ਕੌਰ ਉਸਮਾ ਵੂਮੈਨ ਸੈੱਲ ਦੇ, ਜਿਹੜੇ ਕਿ ਬੇਟੀਆਂ ਦੇ ਬੱਚੀਆਂ ਦੇ ਉੱਤੇ ਜਿਹੜਾ ਅਤਿਆਚਾਰ ਹੁੰਦਾ ਉਹਦੇ ਖਿਲਾਫ ਜਿਹੜੀ ਆਵਾਜ਼ ਚੁੱਕਦੇ ਆ ਇਹ ਲਗਾਤਾਰ, ਔਰ ਮੈਂ ਉਹਨਾਂ ਦੇ ਨਾਲ ਲਗਾਤਾਰ ਕੰਮ ਕਰਦਾ ਰਿਹਾ।
ਹੂੰ। ਹੂੰ। ਹੂੰ।
ਉਹਨਾਂ ਦੇ ਨਾਲ ਇੱਕ ਮੀਟਿੰਗ ਕਰਕੇ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਸੰਘਰਸ਼ ਕਰਾਂਗੇ। ਰੋਈ ਕੰਢੇ ਦੇ ਉੱਤੇ ਇੱਕ ਪੁਲ ਪੈਂਦਾ ਆ, ਪੁਲ ਜਿਹੜਾ ਅਸੀਂ ਜਾਮ ਕਰ ਰਹੇ ਹਾਂ ਥੋੜੇ ਦਿਨਾਂ ਤੱਕ। ਮੈਂ ਅਪੀਲ ਕਰਦਾ ਕਿ ਮਜਬੂਰੀ ਸਾਨੂੰ ਨਾ ਕਰਨੀ ਪਵੇ, ਮਜਬੂਰਨ ਜਿਹੜਾ ਅਸੀਂ ਇਹ ਚੀਜ਼ ਦੇ ਉੱਤੇ ਸਟੈਪ ਚੁੱਕਾਂਗੇ ਜੇਕਰ ਪ੍ਰਸ਼ਾਸਨ ਅਧਿਆਪਕ ਦੇ ਉੱਤੇ ਕਾਰਵਾਈ ਕੋਈ ਨਹੀਂ ਕਰਦਾ।
ਨਹੀਂ ਇਹ ਵੇਖੋ, ਜੇ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤੇ ਵੱਖ ਪੂਰੇ ਭਾਰਤ ਨੂੰ ਜਿਹੜਾ ਹੈ ਇਸ ਦਾ ਅ, ਸਾਹਮਣਾ ਕਰਨਾ ਪੈਂਦਾ ਹੈ। ਭਾਰਤ ਦੇ ਵਿੱਚ ਵੀ ਤੁਹਾਡਾ ਕੋਈ ਪ੍ਰੋਟੈਸਟ ਰਹੇਗਾ?
ਭਾਰਤ ਲੈਵਲ ਤੇ ਜਿਹੜੀ ਇਹ ਜਥੇਬੰਦੀ ਸਾਡੀ ਚੱਲ ਰਹੀ ਆ, ਇਸੇ ਕਰਕੇ ਅਸੀਂ ਇੱਕ ਜਿਹੜੀ ਆ ਮੀਟਿੰਗ ਮੈਨੇਜਮੈਂਟ ਬੋਰਡ ਦੀ ਬੁਲਾ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਚਲੋ ਤਰਨਤਾਰਨ ਦੀ ਘਟਨਾ ਆ, ਡੀਸੀ ਦੇ ਲੈਵਲ ਦੇ ਵਿੱਚ ਹੋ ਸਕਦਾ ਡੀਸੀ ਇਨਸਾਫ ਦਵਾਊਗਾ।
ਹਾਂ। ਹਾਂ।
ਜ਼ਿਲ੍ਹਾ ਤਰਨਤਾਰਨ ਦਾ ਡੀਸੀ ਵੀ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਅੰਡਰ ਆ, ਕੋਈ ਐਮਐਲਏ ਕੋਈ ਐਮਪੀ ਜੋ ਵੀ ਆ ਇਹਨਾਂ ਤੱਕ ਨਹੀਂ ਪਹੁੰਚਿਆ। ਸੋ ਇਹ ਤੋਂ ਪਤਾ ਲੱਗਦਾ ਕਿ ਅੱਜ ਵੀ ਸਾਡੇ ਨਾਲ ਜਿਹੜੀ ਆ ਇਹ ਛੂਤ ਛਾਤ ਜਿਹੜੀ ਰੱਖਦੇ ਆ, ਸੋ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸ਼ੋਸ਼ਣ ਹੋ ਰਿਹਾ।